ਤਤਕਾਲੀਨ ਕਾਂਗਰਸੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਵੱਲੋਂ ਲਾਈ ਗਈ ਐਮਰਜੈਂਸੀ ਦੌਰਾਨ ਤੇਰਾਂ ਮਹੀਨੇ ਛੇ ਦਿਨ ਜੇਲ੍ਹ ਕੱਟਣ ਤੇ ਭਿਆਨਕ ਯਾਤਾ ਯਤਨਾਵਾਂ ਸਹਿਤ ਵਾਲੇ ਦੋ ਵਾਰ ਵਿਧਾਇਕ, ਦੋ ਵਾਰ ਵਿਧਾਨ ਸਭਾ ਸਪੀਕਰ, ਦੋ ਵਾਰ ਸੰਸਦ ਮੈਂਬਰ ਤੇ ਇੱਕ ਵਾਰ ਲੋਕ ਸਭਾ ਦੇ ਡਿਪਟੀ ਸਪੀਕਰ ਰਹੇ ਚਰਨਜੀਤ ਸਿੰਘ ਅਟਵਾਲ ਨੂੰ ਭਾਜਪਾ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ ਨੇ ਆਪਣੀ ਟੀਮ ਦੇ ਮੈਂਬਰ ਡਾਕਟਰ ਰਾਮ ਚਾਵਲਾ, ਗੁਰਪ੍ਰਤਾਪ ਸਿੰਘ ਟਿੱਕਾ ਤੇ ਸਲੀਲ ਕਪੂਰ, ਮਨੀਸ਼ ਸ਼ਰਮਾ, ਸੰਤੋਖ ਸਿੰਘ ਗੁਮਟਾਲਾ, ਓਮ ਪ੍ਰਕਾਸ਼ ਨਾਰੀਆ, ਇੰਦਰਜੀਤ ਸਿੰਘ ਬਾਸਰਕੇ, ਹਰਦੀਪ ਸਿੰਘ ਗਿੱਲ ਆਦਿ ਦੇ ਨਾਲ ਮਿਲ ਕੇ ਪੁੱਛਗਿੱਛ ਤੇ ਦੋਸ਼ਾਲਾ ਤੇ ਅਧਿਕ ਸਨਮਾਨਿਤ ਕੀਤਾ ਤੇ ਉੱਥੇ ਹੀ ਭਾਜਪਾ ਦਫ਼ਤਰ ਸ਼ਹੀਦ ਹਰਬੰਸ ਲਾਲ ਖੰਨਾ ਨਾਲ ਸੰਪਰਕ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ ਦੀ ਅਧਿਅਕਸ਼ਤਾ ਦੇ ਹੇਠ ਕਾਰਵਾਈ ਕੀਤੀ ਗਈ ਅਤੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ। ਇਸੇ ਦੌਰਾਨ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਚਰਨਜੀਤ ਸਿੰਘ ਅਟਵਾਲ ਨੇ ਐਮਰਜੈਂਸੀ ਦੌਰਾਨ ਆਪਣੇ ਨਾਲ ਹੋਈਆਂ ਘਟਨਾਵਾਂ ਵੀ ਜਿਹੜੀਆਂ ਸਾਂਝੀਆਂ ਕੀਤੀਆਂ। ਦੱਸਿਆ ਉਹਨਾਂ ਨੇ ਕਿ ਉਹਨਾਂ ਨੂੰ ਜ਼ਬਰਦਸਤੀ ਚੁੱਕ ਕੇ ਜੇਲ੍ਹ ਦੇ ਵਿੱਚ ਪਾ ਦਿੱਤਾ ਗਿਆ ਸੀ ਅਤੇ ਉਹਨਾਂ ਤੋਂ ਘੋਰ ਘਿਨਾਉਣੀ ਯਤਨਾਵਾਂ ਵੀ ਕੀਤੀਆਂ ਗਈਆਂ।
ਖਿਲਾਫ ਇਲਾਹਾਬਾਦ ਹਾਈ ਕੋਰਟ ਵਿੱਚ ਰਿਟ ਕਰ ਦਿੱਤੀ ਔਰ ਉਸ ਦੇ ਖਿਲਾਫ ਫੈਸਲਾ ਆ ਗਿਆ। ਮੈਂ ਉਸ ਜੱਜ ਦਾ ਵੀ ਇੱਕ ਵਾਰ ਨਹੀਂ, ਹਜ਼ਾਰ ਵਾਰ ਧੰਨਵਾਦ ਕਰਦਾ, ਕਿਉਂਕਿ ਮੈਂ ਸਮਝਦਾ ਕਿ ਉਹਨਾਂ ਨੇ ਇੱਕ ਬੜੇ ਇਮਾਨਦਾਰੀ ਦੇ ਨਾਲ ਔਰ ਜੁਡੀਸ਼ਰੀ ਦਾ ਮਾਣ ਤੇ ਸਤਿਕਾਰ ਰੱਖਿਆ। ਨਹੀਂ ਤੇ ਜਿਸ ਤਰੀਕੇ ਨਾਲ ਜੁਡੀਸ਼ਰੀ ਅੱਜ ਕੱਲ੍ਹ ਹੈ, ਉਹ ਆਪਾਂ ਸਾਰੇ ਜਾਣਦੇ ਹਾਂ। ਲੇਕਿਨ ਉਸ ਮਹਾਨ ਇਨਸਾਨ ਨੇ ਇੰਦਰਾ ਗਾਂਧੀ ਜੀ ਦੇ ਖਿਲਾਫ ਇਹ ਕਹਿ ਕੇ ਫੈਸਲਾ ਦਿੱਤਾ ਕਿ ਉਹਨਾਂ ਨੇ ਸਰਕਾਰੀ ਮਸ਼ੀਨਰੀ, ਉਹਨਾਂ ਦਾ ਜਿਹੜਾ ਪੀਏ ਧਵਨ ਵੀ ਸੀ, ਉਹਦੀ ਕਾਰ ਵੀ ਵਰਤੀ, ਹੋਰ ਸਾਰੀ ਮਸ਼ੀਨਰੀ ਜਿਹੜੀ ਸੀ ਸਰਕਾਰੀ ਮਸ਼ੀਨਰੀ ਨੂੰ ਆਪਣੇ ਇਲੈਕਸ਼ਨ ਵਿੱਚ ਵਰਤਿਆ। ਹੋਰ ਵੀ ਕਈ ਕਾਰਨ ਸਨ ਜਿਨ੍ਹਾਂ ਕਰਕੇ ਉਹਦੀ ਇਲੈਕਸ਼ਨ ਨੂੰ ਉਹਨਾਂ ਨੇ ਸੈਟ ਅਸਾਈਡ ਕਰਤਾ ਔਰ ਨਾਲ ਇਹ ਕਿਹਾ ਗਿਆ ਕਿ ਇਹ ਛੇ ਸਾਲੀ ਇਲੈਕਸ਼ਨ ਨਹੀਂ ਲੜ ਸਕਦੇ। ਇੰਦਰਾ ਗਾਂਧੀ ਜਿਹਨੂੰ ਚੰਗੇ ਚੰਗੇ ਉਹਦੇ ਸੀਨੀਅਰ ਸਾਥੀਆਂ ਨੇ, ਜਿਨ੍ਹਾਂ 'ਚ ਮੈਂ ਕਹਿ ਸਕਦਾ ਜਗਜੀਵਨ ਰਾਮ ਜੀ, ਸਾਧ ਸਵਰਨ ਸਿੰਘ ਜੀ, ਹੋਰ ਵੀ ਬਹੁਤ ਸਾਰੇ ਸਾਥੀ ਸਨ। ਕਾਂਗਰਸ ਵਿੱਚ ਵੀ ਉਸ ਵੇਲੇ ਇਸ ਗੱਲ ਦੇ ਬਹੁਤ ਸਾਰੇ ਲੋਕ ਖਿਲਾਫ ਸਨ ਕਿ ਇਹ ਜਿਹੜੀ ਐਮਰਜੈਂਸੀ ਹੈ, ਇਹ ਠੀਕ ਨਹੀਂ ਦੇਸ਼ ਲਈ।
ਅਟਲ ਬਿਹਾਰੀ ਵਾਜਪਾਈ ਜੀ ਹੁਣਾਂ, ਜੈ ਪ੍ਰਕਾਸ਼ ਨਾਰਾਇਣ ਜੀ ਹੁਣਾਂ ਨੇ, ਅਡਵਾਨੀ ਜੀ ਹੁਣਾਂ ਨੇ ਇਸ ਐਮਰਜੈਂਸੀ ਲੱਗਣ ਦੀ ਬਹੁਤ ਮੁਖਾਲਫਤ ਕੀਤੀ, ਬਲਕਿ ਦੇਸ਼ ਵਿੱਚ ਹਾਹਾਕਾਰ ਮਚ ਗਈ ਕਿ ਵੀ ਇਹ ਐਮਰਜੈਂਸੀ ਦੇ ਨਾਲ ਇਹ ਸਾਰਾ ਦੇਸ਼ ਇੱਕ ਜੇਲ੍ਹ ਖਾਨਾ ਬਣ ਜਾਏਗਾ। ਬਜਾਏ ਇਸ ਗੱਲ ਦੇ ਕਿ ਆਪਣੇ ਸਾਥੀਆਂ ਦੀ, ਉਹ ਜੈ ਪ੍ਰਕਾਸ਼ ਨਾਰਾਇਣ ਜੀ ਨੂੰ ਵੀ ਮਿਲਣ ਗਏ, ਅਡਵਾਨੀ ਜੀ ਨੂੰ ਵੀ ਮਿਲੇ, ਅਟਲ ਬਿਹਾਰੀ ਵਾਜਪਾਈ ਜੀ ਨੂੰ ਵੀ ਮਿਲੇ, ਲੇਕਿਨ ਉਹਨਾਂ ਨੇ ਸਲਾਹ ਇਹੋ ਦਿੱਤੀ ਕਿ ਹਾਲਾਤ ਐਸੇ ਨੇ ਕਿ ਤੁਹਾਨੂੰ ਆਪਣਾ ਕੋਈ ਸਕਸੈਸਰ ਚੁਣ ਲੈਣਾ ਚਾਹੀਦਾ। ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਜਦੋਂ ਜਗਜੀਵਨ ਰਾਮ ਜੀ, ਉਹਨਾਂ ਦੀ ਪਾਰਟੀ ਦੇ ਮੈਂਬਰ ਸਾਧ ਸਵਰਨ ਸਿੰਘ ਜੀ ਹੁਣੀ।